ਇੱਕ ਬਾਈਆਂ ਕੋਲੇ ਹੋਰ ਗਾਂ ਸੇਲ ਤੇ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਬਸ ਸੂਈ ਨੂੰ ਵੀਰੇ 11 ਦਿਨ ਹੋ ਗਏ ਨੇ।
11 ਦਿਨ ਹੋ ਗਏ ਤੇ
ਹੁਣ ਦੁੱਧ ਵੀਰੇ 14 ਕਿਲੋ ਹੈਗਾ, ਤਿਆਰ ਆ ਪੂਰਾ। ਬਾਕੀ ਫੈਟ ਫੁੱਲ ਆ ਗਈ, 6 5 7 0 ਦੇ ਕਰੀਬ ਫੈਟ ਆਉਂਦੀ ਹੈ ਨੇ। ਫੈਟ ਕਢਾ ਕੇ ਬੰਦਾ ਦੁੱਧ ਚੋ ਕੇ 4 ਦਿਨ ਤਸੱਲੀ ਕਰੇ।
ਤੇ ਮਗਰ ਕੀ ਹੈ ਬਾਈ ਇਹਦੇ?
ਮਗਰ ਇਹਦੇ ਬੱਸੀ ਆ ਬਈ, ਬੱਸੀ ਨੂੰ ਦਿਖਦਾ ਨਹੀਂਗਾ, ਅੰਨੀ ਹੈਗੀ, ਜਮਾਂਦਰੂ ਹੀ ਅੰਨੀ ਹੈਗੀ।
ਠੀਕ ਹੈ ਜੀ, ਨਾਲੇ ਬੱਸੀ ਦਿਖਾ ਦਾਂਗੇ ਆਪਾਂ, ਜਮਾਂਦਰੂ ਅੰਨੀ ਆ।
ਬਹੁਤ ਵਧੀਆ ਬਈ।
ਧਾਰ ਬਾਈ ਕਹਿੰਦੇ ਫੁੱਲ ਵਧੀਆ।
ਬਾਕੀ ਨਾ ਗਰਮੀ ਵੀ ਨਹੀਂ ਮੰਨਦੀ ਵੀਰੇ, ਦੋਗਲੇ ਪਾਣੀ ਚਾਹੇ।
ਹਾਂਜੀ, ਤੇ ਤੋਰਾ ਚੈੱਕ ਕਰਾ ਦਾਂਗੇ। ਦੇਖ ਸਕਦੇ ਹੋ ਲੇਵੇ ਦੀ ਬਣਤਰ, ਬਾਈ ਕਹਿੰਦੇ ਮੱਝ ਦੇ ਵਰਗਾ ਦੁੱਧ ਆ ਤੇ ਮਗਰ ਇਹਦੇ ਹੈਗੀ ਆ ਬੱਸੀ। ਤੇ ਮੁੱਲ ਦਾ ਹੀ ਕਨਫਰਮ ਕਰ ਲਾਂਗੇ। ਤੇ ਪਿੰਡ ਜੇਠੂਕੇ ਵਿਕਾਊ ਹੈ ਇਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਤੇ ਆਹ ਦੇਖ ਸਕਦੇ ਹੋ ਤੋਰਾ ਗਾਂ ਦਾ।
ਬਾਕੀ ਸਵੇਰੇ ਵੀ ਲੇਟ ਹੀ ਚੋਣੇ ਆਗੇ, 7:30 ਵਜੇ ਚੋਈਆਂ ਜਾਂਦੀਆਂ।
ਠੀਕ ਹੈ ਜੀ। ਬੰਨ੍ਹ ਦੋ, ਕੋਈ ਨਹੀਂ ਬਈ। ਨੇ ਮਗਰ ਬੱਸੀ ਆ, ਜਮਾਂਦਰੂ ਅੰਨੀ ਆ, ਦੇਖ ਸਕਦੇ ਹੋ ਉਹ ਗਾਂ ਦੇ ਮਗਰ। 14 ਲੀਟਰ ਦੁੱਧ ਤਿਆਰ ਆ ਗਾਂ ਦੇ ਥੱਲੇ ਤੇ ਮੁੱਲ ਦਾ ਕਨਫਰਮ ਕਰ ਲੈਣੇ ਬਾਈਆਂ ਤੋਂ ਕੀ ਆ।
ਮੁੱਲ 45,000 ਆ, ਬਾਕੀ ਮਾਣ ਤਾਨ ਕਰ ਦਾਂਗੇ ਜੀ।
ਮੁੱਲ 45,000 ਕਰਦੇ ਆ ਤੇ ਮੌਕੇ ਤੇ ਮਾਣ ਤਾਨ ਹੋ ਜੂ। ਦੇਖ ਸਕਦੇ ਹੋ ਬਹੁਤ ਹੀ ਚੰਗੀ ਨਸਲ ਦੀ ਗਾਂ।
ਲੈ ਕੇ ਜਾਂਦੇ ਨਾ, ਉਹੋ ਜਿਹੀ ਕਰ ਦਾਂਗੇ ਆਪਾਂ।
ਠੀਕ ਹੈ ਜੀ।
ਬੰਦੇ ਖਾਲੀ ਨਹੀਂ ਮੋੜਦੇ।
ਓਕੇ ਜੀ, ਧੰਨਵਾਦ।